ਬਿੱਲੀਆਂ ਅੱਖਾਂ ਵਾਲੀ ਕੁੜੀ kaurpreet ਨੇ ਫਾਈਨਲੀ ਸੋਸ਼ਲ ਮੀਡੀਆ ਤੇ ਸਾਹਮਣੇ ਆ ਕੇ ਆਪਣੇ ਬਾਰੇ ਸਫਾਈ ਦਿੱਤੀ ਹੈ। ਦਰਅਸਲ ਬੀਤੇ ਦਿਨੀ ਆਕਾਸ਼ ਨਾਮਕ ਮੁੰਡੇ ਨੇ ਇੱਕ ਪੋਡਕਾਸਟ ਦੇ ਵਿੱਚ ਦੱਸਿਆ ਕਿ kaurpreet ਨੇ ਉਸ ਨਾਲ ਧੋਖਾ ਕੀਤਾ ਹੈ ਅਤੇ ਉਸ ਤੋਂ ਪੈਂਤੀ ਲੱਖ ਰੁਪਏ ਖਾਧੇ ਹਨ, ਜਿਸ ਤੋਂ ਬਾਅਦ kaurpreet ਨੂੰ ਬਹੁਤ ਸਾਰੇ ਲੋਕ ਗਲਤ ਕਮੈਂਟਸ ਕਰ ਰਹੇ ਸਨ। ਇਸ ਸਭ ਦੇ ਚਲਦਿਆਂ ਹੀ kaurpreet ਹੁਣ ਲਾਈਵ ਆਈ ਹੈ ਅਤੇ ਲਾਈਵ ਆ ਕੇ ਉਸਨੇ ਸਾਰੀਆਂ ਹੀ ਗੱਲਾਂ ਦਾ ਜਵਾਬ ਦਿੱਤਾ ਹੈ। ਕੀ ਕਹਿਣਾ ਹੈ kaurpreet ਦਾ ਆਕਾਸ਼ ਬਾਰੇ, ਆਓ ਤੁਹਾਡੇ ਨਾਲ ਅੱਗੇ ਵੀਡੀਓ ਸਾਂਝੀ ਕਰਦੇ ਹਾਂ।
ਇੱਦਾਂ ਦੇ ਹੋ ਗਏ ਜਿਹਦੇ ਕਰਕੇ ਮੈਂ ਕਾਫੀ ਟਾਈਮ ਤੋਂ ਆਨਸਰ ਨਹੀਂ ਦੇ ਰਹੀ ਸੀ, ਬਟ ਹੁਣ ਦਊਂਗੀ, ਕਿਉਂਕਿ ਹੁਣ ਕਹਿੰਦੇ ਹੁੰਦੇ ਨਾ, ਪਾਣੀ ਜਦੋਂ ਸਿਰ ਤੋਂ ਟੱਪ ਜਾਂਦਾ ਫਿਰ ਤਾਂ ਕੁਝ ਕਰਨਾ ਹੀ ਪੈਂਦਾ। ਫਿਰ ਹੁਣ ਉਹੀ ਸਿਚੁਏਸ਼ਨ ਹੋ ਚੁੱਕੀ ਆ। ਜਿਵੇਂ ਕਿ ਤੁਸੀਂ ਸਾਰੇ ਮੈਨੂੰ ਪਿਆਰ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ, ਉਸੇ ਤਰ੍ਹਾਂ ਕੁਝ ਇੱਦਾਂ ਦੇ ਇਨਸਾਨ ਵੀ ਆ ਜੋ ਮੈਨੂੰ ਬਹੁਤ ਹੇਟ ਕਰਦੇ ਨੇ ਤੇ ਜੋ ਨਾ ਹਰ ਇੱਕ ਚੀਜ਼ ਨੂੰ ਗਲਤ ਵੇ 'ਚ ਲੈ ਕੇ ਜਾ ਰਹੇ ਨੇ। ਸੋ ਉਸ ਚੀਜ਼ ਤੇ ਮੇਰੇ ਤੇ ਆਕਾਸ਼ ਬਾਰੇ ਹਲੇ ਮੈਂ ਕੋਈ ਡਿਸਕਸ਼ਨ ਨਹੀਂ ਕਰਨਾ ਚਾਹੁੰਦੀ।